ਅੱਜ ਭਵਾਨੀਗੜ੍ਹ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਡਾਇਨਾਮਿਕ ਜਿਮ ਐਸੋਸੀਏਸਨ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਥੈਲੇਸੀਮੀਆ ਨਾਲ ਪੀੜਤ ਬੱਚਿਆਂ ਦੀ ਜ਼ਿੰਦਗੀ ਨੂੰ ਸਮਰਪਿਤ ਸੀ। ਕੈਂਪ ਰਜਿੰਦਰਾ ਹਸਪਤਾਲ ਪਟਿਆਲਾ ਦੀ ਬਲੱਡ ਬੈਂਕ ਦੀ ਟੀਮ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਵਿੱਚ ਲਗਭਗ ਡੇਢ ਸੌ ਦੇ ਕਰੀਬ ਯੂਨਿਟ ਖੂਨ ਇਕੱਠਾ ਕੀਤਾ ਗਿਆ। ਕੈਂਪ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਾਮ ਗੌਲ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਾਈ ਅਤੇ ਕੈਂਪ ਦੀ ਸਫਲਤਾ ਵਿੱਚ ਮਹੱਤਵਪੂਰਨ ਭੂਮਿਕਾ ਵੀ ਨਿਭਾਈ। ਇਸ ਮੌਕੇ ਜਿੰਮ ਦੇ ਮਾਲਕ ਨੇ ਕਿਹਾ ਕਿ ਸਾਡੇ ਜਿੰਮ ਵੱਲੋਂ ਸਮਾਜਿਕ ਭਲਾਈ ਲਈ ਇਹ ਪਹਿਲਾ ਕੈਂਪ ਹੈ। ਅਸੀਂ ਜਿੰਮ ਸਦਕਾ ਮਨੁੱਖਤਾ ਅਤੇ ਸਮਾਜ ਜ਼ਿੰਮੇਵਾਰੀਆਂ ਦਾ ਅਹਿਸਾਸ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੇ ਲੋਕਾਂ ਨੂੰ ਪਹਿਲਾਂ ਵਾਂਗ ਖੂਨ ਦਾਨ ਕਰਨ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ। ਥੈਲੇਸੀਮੀਆ ਇੱਕ ਗੰਭੀਰ ਲਾਈਨੀ ਰੋਗ ਹੈ, ਜਿਸ ਵਿੱਚ ਪੀੜਤ ਬੱਚਿਆਂ ਨੂੰ ਨਿਯਮਤ ਤੌਰ ਤੇ ਖੂਨ ਦੀ ਲੋੜ ਪੈਂਦੀ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਹਾਂਜੀ, ਅੱਜ ਕੈਂਪ ਲਗਾਇਆ ਗਿਆ ਹੈ, ਕਿਸ ਸੰਬੰਧ 'ਚ ਇਹ ਕੈਂਪ ਲਗਾਇਆ ਗਿਆ ਹੈ?
ਹਾਂਜੀ ਹਾਂਜੀ ਅੱਜ ਜੀ ਆਪਾਂ ਆਪਣੀ ਜਿੰਮ ਭਵਾਨੀਗੜ੍ਹ ਵਿੱਚ ਕੈਂਪ ਲਗਾ ਰਹੇ ਹਾਂ ਤੇ ਥੈਲੇਸੀਮੀਆ ਬੱਚਿਆਂ ਨੂੰ ਸਮਰਪਿਤ ਕੈਂਪ ਹੈ ਜੀ ਇਹ ਨਾ, ਤੇ ਆਪਾਂ ਇਹ ਪਹਿਲਾ ਕੈਂਪ ਲਵਾ ਲਗਾ- ਲਗਵਾ ਰਹੇ ਹਾਂ। ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ ਹੈ ਨਾ। ਬਾਕੀ ਇਹੀ ਬੇਨਤੀ ਹੈ ਨਾ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਬਲੱਡ ਕੈਂਪ ਵਿੱਚ ਹਿੱਸਾ ਲਿਆ ਕਰੋ ਨਾ। ਥੈਲੇਸੀਮੀਆ ਬੱਚਿਆਂ ਨੂੰ ਸਮਰਪਿਤ ਅ, ਬੱਚੇ ਹੁੰਦੇ ਆ, ਸਟੂਡੈਂਟ ਹੁੰਦੇ ਆ, ਸੋ ਉਹਨਾਂ ਨੂੰ ਬਲੱਡ ਮਿਲ ਜਾਂਦਾ।
ਕਿੰਨੇ ਕੁ ਨੌਜਵਾਨ ਪਹੁੰਚ ਚੁੱਕੇ ਨੇ ਹੁਣ ਤੱਕ ਜੀ?
ਹੁਣ ਤੱਕ ਨੀਅਰ ਅਬਾਊਟ ਜੀ ਪੰਜਾਹ ਪੰਜਾਹ ਪਲੱਸ ਯੂਨਿਟ ਹੋ ਗਈਆਂ ਜੀ, ਤੇ ਹਜੇ ਦੋ ਥੋੜ੍ਹਾ ਹੀ ਘੰਟੇ ਪਏ ਹਜੇ ਹੋਰ। ਸਾਨੂੰ ਹੈਗੀ ਵੀ ਸੌ ਪਲੱਸ ਕਰਾਓ।
ਵੈਸੇ ਜੀ ਦੇਖਿਆ ਜਾਵੇ ਭਵਾਨੀਗੜ੍ਹ 'ਚ ਅੱਠ ਨੌ ਜਿੰਮ ਨੇ ਤਕਰੀਬਨ।
ਹਾਂਜੀ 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 ਹਾਂਜੀ
ਵੈਸੇ ਪਹਿਲੀ ਜਿੰਮ ਹੋਊਗੀ ਜਿਹੜੀ ਤੁਹਾਡੀ ਬਲੱਡ ਕੈਂਪ ਤੁਸੀਂ ਲਗਾਇਆ, ਇਹਦੇ ਬਾਰੇ ਕੀ ਕਹਿਣਾ?
ਹਾਂਜੀ ਚਲੋ ਹਨਾ ਜੀ, ਇਹ ਚਲੋ ਹੁਣ ਆਪ ਆਪਦੀ ਆਪਦੀ ਸੋਚ ਹੈ ਜੀ। ਅਸੀਂ ਸੋਚਿਆ ਵੀ ਚਲੋ ਹਨਾ ਇਹ ਇਹ ਜਿਹੜਾ ਖੂਨਦਾਨ ਹੈ ਜੀ ਸਭ ਤੋਂ ਵਧੀਆ ਦਾਨ ਹੈ ਜੀ। ਬਾਕੀ ਸਾਡੇ ਨਾਲ ਹੀ ਵੱਧੋ ਵੱਧ ਨੌਜਵਾਨ ਜੁੜੇ ਹੋਏ ਨੇ ਤੇ ਸਾਨੂੰ ਇਹ ਵੀ ਨੌਜਵਾਨ ਪੀੜ੍ਹੀ ਵੱਧ ਜਾਗਰੂਕ ਹੋਊਗੀ।
ਟਾਰਗੇਟ ਕਿੰਨਾ ਤੁਹਾਡਾ ਵੀ ਕਿੰਨੇ ਯੂਨਿਟਾਂ ਵੈਸੇ?
ਟਾਰਗੇਟ ਦੇਖੋ ਸਾਨੂੰ ਇੱਦਾਂ ਹੀ, ਅਸੀਂ ਸਾਡਾ ਪਹਿਲਾ ਬਲੱਡ ਕੈਂਪ ਹੈ ਜੀ, ਉਹਦੇ ਸਾਨੂੰ ਇਹ ਵੀ ਅਸੀਂ ਸੈਂਚੁਰੀ ਕ੍ਰੋਸ ਕਰ ਲਈ ਜੀ।
ਓਕੇ। ਹਾਂਜੀ ਮੈਮ, ਆਪਣਾ ਨਾਮ ਜੀ?
ਅ, ਮੇਰਾ ਨਾਮ ਡਾਕਟਰ ਮਰਿਆਦਾ ਰੂਪਰਾਏ ਹੈ ਜੀ।
ਅੱਜ ਭਵਾਨੀਗੜ੍ਹ ਜਿੰਮ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਇਹ ਕਿਸ ਸੰਬੰਧ 'ਚ ਕੈਂਪ ਲਗਾਇਆ ਜਾ ਰਿਹਾ ਹੈ?
ਹਾਂਜੀ। ਅ, ਇਹ ਇਸ ਟਾਈਮ ਜਿਹੜਾ ਅਸੀਂ ਕੈਂਪ ਲਗਾਇਆ ਡਾਇਨਾਮਿਕ ਜਿਮ ਦੇ ਵਿੱਚ, ਉਹ ਅਸੀਂ ਥੈਲੇਸੀਮੀਆ ਦੇ ਬੱਚਿਆਂ ਲਈ ਕੈਂਪ ਲਗਾਇਆ, ਜਿਨ੍ਹਾਂ ਨੂੰ ਹਰ ਮਹੀਨੇ ਦੋ ਤੋਂ ਤਿੰਨ ਵਾਰ ਬਲੱਡ ਚੜ੍ਹਦਾ, ਤੇ ਅਸੀਂ ਹੁਣ ਤੱਕ ਅਸੀਂ ਪੰਜਾਹ ਪਲੱਸ ਕ੍ਰਾਸ ਕਰ ਚੁੱਕੇ ਹਾਂ ਤੇ ਉਮੀਦ ਹੈ ਕਿ ਹੋਰ ਵੀ ਹੋਰ ਜ਼ਿਆਦਾ ਆਉਣਗੇ ਸਾਡੇ ਕੋਲ ਡੋਨੇਸ਼ਨ ਲਈ।
ਇਹ ਟੀਮ ਕਿੱਥੋਂ ਆਈ ਹੈ ਜੀ ਅੱਜ ਜੀ?
ਅਸੀਂ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਹਾਂ ਜੀ।
ਤੇ ਬਲੱਡ ਵਿੱਚ ਕਿੰਨੇ ਕੁ ਨੌਜਵਾਨਾਂ ਨੇ ਹੁਣ ਦੇ ਚੁੱਕੇ ਨੇ?
ਹੁਣ ਤੱਕ ਪੰਜਾਹ ਤੋਂ ਉੱਪਰ ਅਸੀਂ ਕਲੈਕਟ ਕਰ ਚੁੱਕੇ ਹਾਂ ਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਵੋਗੇ?
ਅੱਗੇ ਵੱਧ ਕੇ ਬਲੱਡ ਡੋਨੇਟ ਕਰੋ ਤਾਂ ਕਿ ਜਿੰਨੇ ਵੀ ਛੋਟੇ ਬੱਚੇ ਹੈ, ਜਿਨ੍ਹਾਂ ਨੂੰ ਹੁਣ ਬਲੱਡ ਦੀ ਬਿਮਾਰੀਆਂ ਇੰਨੀਆਂ ਜ਼ਿਆਦਾ ਹੋ ਰਹੀਆਂ, ਹਰ ਮਹੀਨੇ ਇੰਨੀ ਵਾਰੀ ਖੂਨ ਚੜ੍ਹ ਰਿਹਾ ਹੈ, ਤੇ ਉਹਨਾਂ ਲਈ ਹੈਲਪ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ। ਇਹ ਸਾਡਾ ਮੈਸੇਜ ਹੈ ਜੀ।